ਹਾਂ? ਨਾ, ਨਾ, ਆ ਜਾ, ਆ ਜਾ। ਹੋਰ ਸੁਣਾਓ ਮਾਤਾ ਜੀ?
ਹੋਰ ਤਾਂ ਜੀ।
ਅਸੀਂ ਤੁਹਾਡੇ ਬੱਚੇ ਆਂ। ਮਨ ਨਹੀਂ ਭਰਨਾ ਮੇਰੀ ਮਾਂ, ਏਦਾਂ ਨਹੀਂ ਕਰਨਾ, ਅਸੀਂ ਵੀ ਤੁਹਾਡੇ ਮਤਲਬ ਬੱਚੇ ਆਂ। ਠੀਕ ਹੈ ਨਾ? ਇਸ ਤਰ੍ਹਾਂ ਨਹੀਂ ਕਰਨਾ ਮਨ, ਅਸੀਂ ਤੁਹਾਡੇ ਨਾਲ ਆਂ, ਫਿਰ ਮਨ ਕਿਹੜੀ ਗੱਲੋਂ ਭਰਦੇ ਹੋ? ਨਾ ਮੇਰੀ ਮਾਂ, ਏਦਾਂ ਨਹੀਂ ਕਰੀਦਾ। ਬਹਿ ਜਾਓ। ਹੋਰ ਸੁਣਾਓ, ਸਿਹਤਾਂ ਠੀਕ ਹੈ?
ਹਾਂਜੀ।
ਹੋਰ ਘਰ ਪਰਿਵਾਰ, ਬੱਚੇ?
ਬੱਚੇ ਸਭ ਠੀਕ ਨੇ। ਪਰ ਖਰਚ ਪੱਠਾ ਨਹੀਂ ਹੋਣੇ ਦਿੰਦੇ।
ਨਹੀਂ ਦਿੰਦੇ ਕੁਝ ਵੀ?
ਨਾ।
ਅੱਛਾ, ਮਤਲਬ ਬਿਲਕੁਲ ਵੀ ਨਹੀਂ ਦਿੰਦੇ?
ਨਾ, ਕਦੋਂ ਕਿਤੇ ਇਹ 100 ਦੇ ਦਿੰਦੇ।
ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਅਸੀਂ ਵੀ ਤੇਰੇ ਪੁੱਤ ਆਂ, ਠੀਕ ਹੈ ਨਾ? ਇਹ ਤੇ ਕੁੜੀ ਨੇ ਵਿਚਾਰੀ ਨੇ ਸਾਨੂੰ ਤੁਹਾਡੀ ਜਾਣਕਾਰੀ ਦਿੱਤੀ ਤੇ ਦੱਸਿਆ ਤੇ ਅਸੀਂ ਇੱਥੋਂ ਤੱਕ ਪਹੁੰਚ ਕੀਤੀ, ਇਹਦਾ ਵੀ ਬਹੁਤ ਧੰਨਵਾਦ। ਤੇ ਬਾਕੀ ਕਿਸੇ ਗੱਲ ਦੀ ਸਾਡੇ ਹੁੰਦਿਆਂ ਟੈਨਸ਼ਨ ਨਹੀਂ ਲੈਣੀ, ਤੂੰ ਸਾਡੀ ਮਾਂ ਹੈ। ਮੇਰੀ ਗੱਲ ਸੁਣ, ਉਹ ਜੇ ਤੇਰੇ ਉਹ ਪੁੱਤ ਨਹੀਂ ਪੁੱਛਦੇ, ਅਸੀਂ ਪੁੱਛਾਂਗੇ ਤੈਨੂੰ, ਠੀਕ ਹੈ ਨਾ? ਅਸੀਂ ਦੇ ਕੇ ਜਾਇਆ ਕਰਾਂਗੇ ਤੈਨੂੰ ਰਾਸ਼ਨ।
ਕੋਈ ਗੱਲ ਨਹੀਂ ਮਾਤਾ, ਕਿਸੇ ਚੀਜ਼ ਦੀ
ਘਬਰਾਉਣਾ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ, ਠੀਕ ਹੈ ਨਾ?
ਏਦਾਂ ਭਾਜੀ ਵੇਖ ਕੇ ਰੋਣਾ ਨਹੀਂ ਕੱਲੀ।
ਨਹੀਂ ਨਹੀਂ, ਰੋਣਾ ਕਿਉਂ? ਕਿਹੜੀ ਗੱਲੋਂ ਰੋਣਾ ਦੱਸ, ਅਸੀਂ ਨਹੀਂ ਤੇਰੇ ਪੁੱਤ?
ਇਹੋ ਹੀ ਚੱਲ ਮਾੜਾ ਮੋੜ ਕੇ ਕਦੀ ਕਦਾਈ ਵੀ ਹੁੰਦੀ ਹੈ।
ਤੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਂ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ ਮੇਰੀ ਮਾਂ, ਅਸੀਂ ਤੇਰੇ ਨਾਲ ਆ।
ਚਲ ਕੋਈ ਨਹੀਂ, ਭੈਣ ਉੱਥੇ ਕੰਮ
ਕਿਸੇ ਕਿਸਮ ਦੀ ਟੈਨਸ਼ਨ ਨਹੀਂ ਲੈਣੀ। ਕਿਤੇ ਦਵਾਈ ਦਾਰੂ ਦੀ ਵੀ ਲੋੜ ਆ ਤਾਂ ਵੀ ਉਹ ਕੁੜੀ ਕੋਲ ਸਾਡਾ ਨੰਬਰ ਹੈਗਾ ਵਾ, ਉਹਨੇ ਕੰਟੈਕਟ ਕੀਤਾ ਸੀ ਸਾਡੇ ਨਾਲ, ਉਹ ਸਾਨੂੰ ਦੱਸ ਦੂਗੀ। ਕਿਸੇ ਦਵਾਈ ਦਾਰੂ ਦੀ ਵੀ ਲੋੜ ਹੋਊ, ਉਹ ਵੀ ਅਸੀਂ ਪਹੁੰਚਾਵਾਂਗੇ, ਠੀਕ ਹੈ ਨਾ?
ਹਾਂਜੀ।
ਅਸੀਂ ਇਹ ਮਨੁੱਖਤਾ ਦੀ ਸੇਵਾ ਜਿਹੜੀ ਸ਼ੁਰੂ ਕੀਤੀ ਆ, ਤੁਸੀਂ ਸਾਡੇ ਮਾਵਾਂ ਵਰਗੇ ਹੋ, ਅਸੀਂ ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰਾਂਗੇ। ਕੋਈ ਮਤਲਬ ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਲੈਣੀ, ਠੀਕ ਆ? ਤੇ ਮਨ ਨਹੀਂ ਭਰਨਾ, ਮਨ ਨਹੀਂ ਭਰਨਾ ਮੇਰੀ ਮਾਂ, ਠੀਕ ਆ? ਹਾਂ।
ਬੱਚੇ ਏਦਾਂ ਮੈਨੂੰ ਪੁੱਛਣ ਤੇ ਮੈਨੂੰ ਲੋੜ ਹੈ ਭਾਜੀ ਦਾ?
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ, ਅਸੀਂ ਨਹੀਂ ਤੇਰੇ ਬੱਚੇ? ਅਸੀਂ ਵੀ ਤੇਰੇ ਬੱਚੇ ਹੀ ਆ, ਠੀਕ ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਧਾੜੀਵਾਲ ਵਿਖੇ ਪਹੁੰਚੇ ਹਾਂ। ਇਹ ਮਾਤਾ ਜਸਵੰਤ ਕੌਰ, ਸਾਡੀ ਮਾਂ, ਕੱਲੀ ਜਿਹੜੀ ਇਹ ਘਰ ਦੇ ਵਿੱਚ ਰਹਿੰਦੀ ਆਪਣੇ ਬੱਚਿਆਂ ਦੇ ਹੁੰਦਿਆਂ ਹੋਇਆਂ ਵੀ ਇਹਨੂੰ ਕੋਈ ਨਹੀਂ ਪੁੱਛਦਾ। ਇਸ ਗੱਲ ਦਾ ਬਹੁਤ ਦੁੱਖ ਆ ਕਿ ਦੋ ਪੁੱਤ ਹੋਣ ਤੇ ਉਹ ਵੀ ਪੁੱਛਣ ਨਾ ਮਾਤਾ ਨੂੰ। ਚਲੋ ਪੁੱਛਾਂਗੇ, ਅਸੀਂ ਵੀ ਮਾਤਾ ਦੇ ਪੁੱਤ ਆ, ਪਰ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਆ ਕਿ ਮਾਂ ਪਿਓ ਬੱਚਿਆਂ ਬਾਰੇ ਕੀ ਕੀ ਸੋਚਦੇ ਨੇ ਤੇ ਬੱਚੇ ਮਤਲਬ ਮਾਂ ਪਿਓ ਬਾਰੇ ਕੁਝ ਨਹੀਂ ਸੋਚਦੇ। ਦੋ ਬੱਚੇ ਹੁੰਦਿਆਂ ਹੋਇਆਂ ਕੱਲੀ ਇਸ ਕਮਰੇ ਦੇ ਵਿੱਚ ਰਹਿਣ ਡਈ ਆ।
ਇਹ ਜਿਹੜੀ
ਭਾਈ ਸੌਂ ਜਾਂਦੀ ਆ, ਨਾ ਕੋਈ ਗੱਲ ਨਾ
ਕੋਈ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੀ ਕੀਤਾ ਰੋ ਲਿਆ, ਜੀ ਕੀਤਾ ਬਹਿ ਗਏ, ਜੀ ਕੀਤਾ ਲੰਮੇ ਪੈ ਗਏ।
ਗੁਰੂ ਨਾਨਕ ਸਾਹਿਬ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅਸੀਂ ਇਹ BaazZora seva society ਬਣਾਈ ਆ ਮਨੁੱਖਤਾ ਦੀ ਸੇਵਾ ਲਈ। ਤੇ ਇਹ ਜਿਹੜੀ ਸੇਵਾ ਵਾ, ਇਹ ਸਾਨੂੰ ਆਸਟ੍ਰੇਲੀਆ ਤੋਂ ਮੇਰੇ ਭਣੇਵੇਂ ਨੇ ਭੇਜੀ ਆ ਤੇ ਉਹ BaazZora seva society ਦਾ ਸੇਵਾਦਾਰ ਆ। ਹਰ ਹਫਤੇ ਉਹ ਸੇਵਾ ਮਤਲਬ ਸਾਨੂੰ ਜਿਹੜੀ ਉਹ ਭੇਜਦਾ ਵਾ ਤੇ ਅਸੀਂ ਉਹ ਸੇਵਾ ਗਾਂਹ ਪਹੁੰਚਦੀ ਕਰਦੇ ਆ। ਬਾਕੀ ਇਦਾਂ ਦੇ ਹੋਰ ਵੀ ਪਰਿਵਾਰ ਹੋਣਗੇ, ਸਾਡੇ ਨਾਲ ਲੋਕੀ ਕੰਟੈਕਟ ਕਰਨ, ਅਸੀਂ ਉੱਥੋਂ ਤੱਕ ਪਹੁੰਚ ਕਰਾਂਗੇ। ਮਤਲਬ ਜਿੰਨਾ ਚਿਰ ਸਾਡੇ 'ਚ ਸਵਾਸ ਹੈ, ਅਸੀਂ ਮਨੁੱਖਤਾ ਦੀ ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖੋਲ੍ਹਣ ਦੇ।
ਹਾਂ, ਚਲੋ।
ਇਹ ਸਾਡੇ ਮਤਲਬ BaazZora seva society ਦਾ ਸੇਵਾਦਾਰ ਆ ਸਾਜਨਦੀਪ ਸਿੰਘ ਆਸਟ੍ਰੇਲੀਆ ਤੋਂ। ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਤੇ ਲੰਬੀਆਂ ਉਮਰਾਂ ਬਖਸ਼ੇ। ਹਰ ਹਫਤੇ ਉਹ ਸੇਵਾ ਪਾਉਂਦਾ ਵਾ ਤੇ ਅਸੀਂ ਵੀ ਉਹਦੀ ਸੇਵਾ ਜਿਹੜੀ ਗਾਂਹ ਪਹੁੰਚਾਉਂਦੇ ਆ। ਧੰਨਵਾਦ। ਠੀਕ ਹੈ। ਇੱਥੇ
ਨੰਬਰ ਲਿਖ ਲਓ ਨਾ ਇਹਨਾਂ ਦਾ।
ਨੰਬਰ ਹੈਗਾ ਮੇਰੇ ਕੋਲ।
ਹੈਗਾ, ਬਸ ਠੀਕ ਹੈ।
ਨੰਬਰ ਕੁੜੀ ਦਾ ਹੈਗਾ, ਜਾ ਕੇ ਲਿਖ ਲਵਾਂ।
ਹਾਂ, ਬਾਕੀ ਲਿਖ।
ਸੋ ਆਹ ਰੱਖ।